ਹਾਂਜੀ, ਭਵਾਨੀਗੜ੍ਹ ਟਰੱਕ ਯੂਨੀਅਨ ਦਾ ਜਿਹੜਾ ਮਾਮਲਾ ਚੱਲ ਰਿਹਾ ਮਨਜੀਤ ਸਿੰਘ ਕਾਕੇ ਦਾ MLA ਨਰਿੰਦਰ ਕੌਰ ਭਰਾਜ ਦੇ ਨਾਲ, ਉਹ 30 ਲੱਖ ਵਾਲਾ ਮਾਮਲਾ ਹੈ ਤੇ ਉਹਦੇ ਵਿੱਚ ਅੱਜ ਲਗਾਤਾਰ ਛੇਵਾਂ ਦਿਨ ਆ ਮਨਜੀਤ ਸਿੰਘ ਕਾਕੇ ਨੂੰ ਪਹੁੰਚਦੇ ਹੋਏ ਰੋੜੇਵਾਲ ਸਾਹਿਬ। ਤੇ ਰੋੜੇਵਾਲ ਸਾਹਿਬ ਤੋਂ ਅੱਜ ਫਿਰ ਲਾਈਵ ਆ। ਨਰਿੰਦਰ ਕੌਰ ਭਰਾਜ ਅੱਜ ਛੇਵਾਂ ਦਿਨ ਆ ਤੇ ਅੱਜ ਵੀ ਨਹੀਂ ਪਹੁੰਚੇ। ਅੱਜ ਵੀ ਉਹਨਾਂ ਦੀ ਵੇਟ ਦੇ ਵਿੱਚ ਸਾਰੀ ਸੰਗਤ ਖੜੀ ਆ ਤੇ ਮਨਜੀਤ ਸਿੰਘ ਕਾਕਾ ਖੜੇ ਨੇ ਤੇ ਗੱਲ ਕਰਾਉਣੇ ਉਹਨਾਂ ਨਾਲ। ਹਾਂਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਦੇਖੋ ਜੀ, 6 ਦਿਨ ਹੋ ਗਏ ਉਹਨਾਂ ਦੀ ਵੇਟ ਕਰਦਿਆਂ ਨੂੰ। ਜਿਹੜੇ ਉਹ ਸਹੁੰ ਵਾਲੇ ਡਰਾਮੇ ਕਰਦੇ ਤੇ, ਉਹ ਵੇਟ ਕਰਦਿਆਂ ਨੂੰ ਸਾਨੂੰ 6 ਦਿਨ ਹੋ ਗਏ। ਕੱਲ੍ਹ ਦਾ ਸੱਤਵਾਂ ਦਿਨ ਰਹਿ ਗਿਆ। ਕੱਲ੍ਹ ਤੱਕ ਜਦੋਂ ਮਰਜ਼ੀ ਆ ਜਾਣ, ਅਸੀਂ ਉਹਨਾਂ ਦੀ ਉਰੇ ਵੇਟ ਕਰਾਂਗੇ। ਕੱਲ੍ਹ ਨੂੰ ਸ਼ਾਮ ਨੂੰ 4 ਵਜੇ ਤੱਕ ਵੇਟ ਕਰਾਂਗੇ, ਜਿਹੜਾ ਟਾਈਮ ਉਹਨਾਂ ਨੂੰ ਦਿੱਤਾ ਹੋਇਆ ਉਹ ਟਾਈਮ ਤੱਕ। ਉਹ ਡਰਾਮੇ ਕਰਨ ਦਾ ਕੀ ਫਾਇਦਾ ਜੀ ਇਹ ਗੱਲਾਂ ਦਾ? ਸਾਰੇ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਡਰਾਮੇ ਕਰਦੇ ਨੇ ਸਾਰੀਆਂ ਗੱਲਾਂ ਦਾ। ਜਾਂ ਤਾਂ ਫਿਰ ਉਰੇ ਆ ਕੇ ਹੁਣ ਸਪਸ਼ਟੀਕਰਨ ਦੇਣ, ਮੈਂ ਸਵਾਲ ਕਰੂੰਗਾ, ਮੈਂ ਪੁੱਛੂੰਗਾ।
ਹਾਂਜੀ ਮਨਜੀਤ ਸਿੰਘ ਕਾਕਾ ਜੀ, ਜਿਵੇਂ ਨਰਿੰਦਰ ਕੌਰ ਭਰਾਜ MLA ਬਣਨ ਤੋਂ ਪਹਿਲਾਂ ਤੁਹਾਡੇ ਨਾਲ ਪਰਿਵਾਰਕ ਰਿਲੇਸ਼ਨ ਸੀ, ਤੁਸੀਂ ਉਹਨਾਂ ਨੂੰ ਭੈਣ ਕਹਿੰਦੇ ਸੀ ਤੇ ਤੁਸੀਂ ਉਹਨਾਂ ਦਾ ਪ੍ਰਚਾਰ ਵੀ ਬਹੁਤ ਜ਼ਿਆਦਾ ਕੀਤਾ ਹੈ ਇੱਕ ਭੈਣ ਸਮਝ ਕੇ, ਤੇ ਤੁਹਾਡੇ ਪਰਿਵਾਰ ਦੇ ਵਿੱਚ ਉਹ ਘਰੇ ਵੀ ਆਉਂਦੇ ਸੀ। ਉਸ ਤੋਂ ਬਾਅਦ ਉਹ MLA ਬਣ ਜਾਂਦੇ ਨੇ ਤੇ MLA ਬਣਨ ਤੋਂ ਬਾਅਦ ਵੀ ਘਰੇ ਆਉਂਦੇ ਨੇ, ਤੇ ਤੁਹਾਡੇ ਭੈਣ ਉਦੋਂ ਵੀ ਸੀ ਤੇ ਉਹ ਅੱਜ ਵੀ ਤੁਹਾਡੇ ਭੈਣ ਨੇ। ਤਾਂ ਇੱਕ ਗੱਲ ਦੱਸੋ ਵੀ ਇੱਕ ਭੈਣ ਆਪਣੇ ਭਰਾ ਤੋਂ, ਅੱਜ ਤੁਸੀਂ ਰੋੜੇਵਾਲ ਸਾਹਿਬ ਖੜੇ ਹੋ ਪਰਿਵਾਰ ਦੇ ਨਾਲ, ਸੰਗਤ ਦੇ ਨਾਲ, ਤਾਂ ਤੁਹਾਡੇ ਕੋਲ ਆਉਣ ਤੋਂ ਅੱਜ ਕਿਉਂ ਘਬਰਾ ਰਹੇ ਨੇ ਉਹ, ਡਰ ਕਿਉਂ ਰਹੇ ਨੇ, ਕਿਹੜੀ ਗੱਲ ਦਾ ਡਰ ਉਹਨਾਂ ਨੂੰ?
ਡਰ ਤਾਂ ਇਹ ਗੱਲ ਦਾ ਜੀ, ਝੂਠੇ ਨੇ ਉਹ। ਜਿਹੜੀਆਂ ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਉਹਨਾਂ ਨੇ ਵਾਅਦੇ ਕਰੇ ਹੋਏ ਤੇ ਉਹ ਗੱਲਾਂ ਤੇ ਉਹ ਸਾਰੀਆਂ ਤੇ ਝੂਠੇ ਨੇ। ਉਹ ਉਰੇ ਆ ਜਾਣ, ਸਾਡੇ ਸਾਹਮਣੇ ਸਪਸ਼ਟੀਕਰਨ ਦੇ ਦੇਣ, ਲੋਕਾਂ ਨੂੰ ਪਤਾ ਲੱਗ ਜੂ। ਕਰੇ ਕਿਸੇ ਨੂੰ ਡਰਾਮਾ ਕਰਕੇ ਭੇਜਦੇ ਨੇ, ਉਹਨੂੰ ਵਿੱਕੀ ਨੂੰ ਭੇਜਤਾ ਸਹੁੰ ਖਾਣ, ਉਹ ਮੈਂ ਲੈ ਕੇ ਚੱਲੂ ਉਹਨੂੰ, ਮੈਂ ਜਾ ਕੇ ਯੂਨੀਅਨ 'ਚ ਕਹੂੰਗਾ 20 ਤਰੀਕ ਨੂੰ ਵੀ ਮੇਰੇ ਨਾਲ ਚੱਲ। ਸਾਰੀ ਯੂਨੀਅਨ ਨੂੰ ਮੈਂ ਅਪੀਲ ਕਰਦਾ ਵੀ ਆ ਜਾਓ ਤੁਸੀਂ, ਕਿਸੇ ਨੇ ਤੁਹਾਡੀ ਬਾਜ਼ ਨਹੀਂ ਮੁੜ ਕੇ ਠਾਲਣੀ। ਇਹ ਲੋਕ ਐਂ ਪੈਸੇ ਲੈ ਲੈ, 2-2 ਕਰੋੜ ਰੁਪਇਆ ਖਾ ਕੇ ਬਾਹਰ ਜਾਇਆ ਕਰਨਗੇ। ਤੁਹਾਡੀ ਲੋਕਾਂ ਦੀ ਬਾਜ਼ ਠਾਲੀ ਆ, ਤੁਸੀਂ ਵੱਧ ਤੋਂ ਵੱਧ ਉਰੇ ਕੱਲ੍ਹ ਨੂੰ ਪਹੁੰਚੋ, ਲਾਸਟ ਦਿਨ ਆ, ਪਤਾ ਲੱਗ ਜੂ ਸੱਚ ਦਾ ਸੱਚ, ਝੂਠ ਦਾ ਝੂਠ ਨਿਕਲ ਜਾਣਾ, ਦੇਖੋ ਮਹਾਰਾਜ ਨੇ ਕਰਨਾ।
ਹਾਂਜੀ, ਜਿਵੇਂ ਤੁਸੀਂ ਲਗਾਤਾਰ ਅਪੀਲ ਕਰ ਰਹੇ ਸੀ, ਨਰਿੰਦਰ ਕੌਰ ਭਰਾਜ ਜਿਹੜੇ MLA ਨੇ, ਤੁਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਸਹੁੰ ਚੱਕੀ ਜਾਵੇ, ਤੇ ਜਿਹੜੇ ਵਿੱਕੀ ਬਾਜਵਾ ਨੇ ਟਰੱਕ ਯੂਨੀਅਨ ਦੇ ਪ੍ਰਧਾਨ ਨਵੇਂ ਲਾਏ ਗਏ ਨੇ, ਥੋਪੇ ਗਏ ਨੇ, ਜੋ ਵੀ ਹੋਏ ਆ, ਤੇ ਉਹਨਾਂ ਨੂੰ ਤਾਂ ਸਹੁੰ ਚੱਕਣ ਲਈ ਕਿਸੇ ਨੇ ਕਿਹਾ ਨਹੀਂ ਸੀ। ਜ਼ਿਆਦਾਤਰ ਮੀਡੀਆ ਦੇ ਵਿੱਚ ਜਿੰਨੀਆਂ ਵੀਡੀਓ ਨਸ਼ਰ ਹੋਈਆਂ ਨੇ, ਉਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਹੀ ਲੋਕਾਂ ਦੇ ਜਿੰਨੇ ਕਮੈਂਟਸ ਆਪਾਂ ਪੜ੍ਹ ਰਹੇ ਹਾਂ, ਜਿੰਨੀ ਪਬਲਿਕ ਪੜ੍ਹ ਰਹੀ ਹੈ, ਤਾਂ ਪਬਲਿਕ ਦੇ ਜਿੰਨੇ ਕਮੈਂਟ ਨੇ ਉਹ ਵੀ ਸਾਰੇ ਕਹਿ ਰਹੇ ਨੇ ਵੀ ਜਿਹੜਾ ਵਿੱਕੀ ਬਾਜਵਾ ਉਹਨੂੰ ਤਾਂ ਸਹੁੰ ਚੱਕਣ ਲਈ ਕਿਸੇ ਨੇ ਕਿਹਾ ਹੀ ਨਹੀਂ। ਸਹੁੰ ਚੁੱਕਣ ਲਈ ਕਿਹਾ ਗਿਆ ਤਾਂ ਸਿਰਫ ਨਰਿੰਦਰ ਕੌਰ ਭਰਾਜ MLA ਨੂੰ। ਤੇ ਮੁੱਦਾ ਇਹੀ ਹੈ ਨਾ ਵੀ MLA Narendra Kaur Bharaj ਚੁੱਕਣ ਸਹੁੰ, ਤਾਂ ਫਿਰ ਇਹ ਰੜਕਾ ਜਿਹੜਾ ਖਤਮ ਹੋਊਗਾ। ਉਹ ਆ ਕੇ ਇੱਥੇ ਦੱਸਣ ਵੀ ਮੈਂ ਸੱਚੀ ਆਂ ਜਾਂ ਝੂਠੀ ਆਂ, ਜਿਹੜਾ 30 ਲੱਖ ਦਾ ਮਾਮਲਾ ਤੁਹਾਡਾ ਚੱਲ ਰਿਹਾ ਹੈ ਵੀ ਉਹ 30 ਲੱਖ ਲਿਆ ਜਾਂ ਨਹੀਂ ਲਿਆ, ਜਿੰਨੀਆਂ ਵੀ ਗੱਲਾਂ ਤੁਸੀਂ ਉੱਥੇ ਪੁੱਛੋਗੇ ਉਹਨਾਂ ਨੂੰ, ਉਹਦੇ ਉਹ ਜਵਾਬ ਦੇਣ।
ਹਾਂਜੀ।
ਇਸੇ ਮੁੱਦੇ ਦੇ ਉੱਤੇ ਸਾਰੀ ਸੰਗਤ ਇਕੱਠੀ ਹੋਈ ਹੋਈ ਹੈ। ਤੇ ਇੱਕ ਇਹ ਮਨਜੀਤ ਸਿੰਘ ਕਾਕਾ ਦਾ ਬੇਟਾ ਹੈ। ਦੇਖੋ, ਪੇਪਰਾਂ ਦਾ ਟਾਈਮ ਚੱਲ ਰਿਹਾ, ਮਾਰਚ ਮਹੀਨਾ ਚੱਲਦਾ ਹੈ। ਮਾਰਚ ਮਹੀਨੇ ਦੇ ਵਿੱਚ ਵੀ ਇਹਨਾਂ ਦੇ ਕੋਲ ਅੱਜ ਵੀ ਕਿਤਾਬਾਂ ਸੀ ਇੱਥੇ, ਉਹ ਇੱਥੇ ਪੜ੍ਹ ਰਿਹਾ ਹੈ। ਤੇ ਜਿੱਥੇ ਤੱਕ ਮੇਰੀ ਨੌਲੇਜ ਹੈ ਤਾਂ ਨਰਿੰਦਰ ਕੌਰ ਭਰਾਜ ਦਾ ਬੱਚਾ ਹਲੇ ਬਹੁਤ ਛੋਟਾ ਹੈ, ਉਹਦੇ ਮੇਰੇ ਖਿਆਲ 'ਚ ਹਲੇ ਉਹ ਪੜ੍ਹ ਵੀ ਨਹੀਂ ਰਿਹਾ ਹੋਣਾ ਨਾ?
ਨਾ ਜੀ, ਪੜ੍ਹ ਨਹੀਂ ਰਿਹਾ।
ਉਹਦੇ ਤਾਂ ਪੇਪਰ ਵੀ ਨਹੀਂ ਹੋਣੇ, ਤੇ ਉਹ ਤਾਂ ਇੱਥੇ ਪਹੁੰਚ ਸਕਦੇ ਨੇ। ਜਦੋਂ ਇੱਕ ਬੱਚਾ ਹੈ, ਇਹਦੇ ਪੇਪਰ ਚੱਲ ਰਹੇ ਨੇ, ਪੇਪਰ ਹੋਣ ਦੇ ਬਾਵਜੂਦ ਵੀ ਬੱਚਾ ਇੱਥੇ ਪਹੁੰਚ ਰਿਹਾ ਹੈ ਨਾਲ ਮਾਂ-ਬਾਪ ਦੇ, ਤੇ ਸਾਰੇ ਪਹੁੰਚ ਰਹੇ ਨੇ। ਇਹ ਭੈਣ ਵੀ ਪੜ੍ਹਾਉਂਦੀ ਹੈ, ਇੱਥੇ ਆ ਕੇ ਪੜ੍ਹਾ ਰਹੀ ਹੈ।